ਭਲਾ ਕਹੀਏ ਸੋਡ ਅਵਗੁਣ ਚੱਲੀਏ। ਇਹ ਮੈਂ ਗੁਣ ਲੈ ਕੇ ਚੱਲਿਆ ਵੀ ਜਿੱਥੇ ਬਹਿਣਾ ਭਲੇ ਦੀ ਗੱਲ ਕਰਨੀ ਆ, ਉੱਥੋਂ ਗੁਣ ਲੈਣਾ। ਮਾੜੀ ਤੋਂ ਮਾੜੀ ਸੰਗਤ ਦੇ ਵਿੱਚ ਵੀ ਬਹਿ ਕੇ ਗੁਣ ਲੈਣਾ ਸਾਧ ਸੰਗਤ। ਮਾੜੇ ਤੋਂ ਮਾੜੇ ਬੰਦੇ ਵਿੱਚ ਵੀ ਇੱਕ ਗੁਣ ਆ, ਚੰਗੇ ਤੋਂ ਚੰਗੇ ਬੰਦੇ ਵਿੱਚ ਵੀ ਕਈ ਔਗਣ ਨੇ। ਕਿਸੇ ਵਿੱਚ ਸਾਰੇ ਗੁਣ ਨਹੀਂ, ਕਿਸੇ ਵਿੱਚ ਸਾਰੇ ਔਗਣ ਨਹੀਂ। ਬਸ ਗੁਰੂ ਮਹਾਰਾਜ ਜੀ ਕਹਿੰਦੇ, ਜਿੱਥੇ ਬਹੀਏ ਭਲਾ ਕਹੀਏ ਸੋਡ ਔਗਣ ਚੱਲੀਏ। ਭਲੇ ਦੀ ਗੱਲ ਕਰਨੀ ਆ ਭਾਈ, ਔਗਣ ਸੁੱਟਣੇ ਨੇ, ਗੁਣ ਇਕੱਠੇ ਕਰਨੇ ਆ ਕਿ ਕਹਿੰਦੇ ਹੰਸ ਬਿਰਤੀ ਰੱਖਣੀ ਹੈ। ਹੰਸ ਬਿਰਤੀ ਭਾਵ ਹੰਸ ਇੱਕ ਇਹੋ ਜਿਹਾ ਜਾਨਵਰ ਹੈਗਾ, ਉਹਦੀ ਚੁੰਝ ਦੇ ਵਿੱਚ ਨਾ ਮਾਲਕ ਨੇ ਕਹੀ ਜੀ ਗੰਢ ਭਰੀ ਹੈ ਕਿ ਤੁਸੀਂ ਵਗਦੇ ਪਾਣੀ ਦੇ ਵਿੱਚ ਦੁੱਧ ਡੋਲ੍ਹ ਦਿਓ, ਵਗਦੇ ਪਾਣੀ 'ਚ ਦੁੱਧ ਪਾ ਦਿਓ, ਉਹਨੇ ਆਪਣੀ ਚੁੰਝ ਜਦੋਂ ਪਾਉਣੀ ਹੈ ਨਾ, ਪਾਣੀ ਦੇ ਵਿੱਚ ਦੁੱਧ ਦੇ ਫੁੱਟ ਬਣ ਜਾਣੇ, ਜਿਵੇਂ ਆਪਾਂ ਪਨੀਰ ਬਣਾਉਂਦੇ ਹਾਂ। ਨਾ ਗੁਰੂ ਮਹਾਰਾਜ ਜੀ ਕਹਿੰਦੇ ਭਾਈ ਹੰਸ ਬਿਰਤੀ ਰੱਖੋ, ਦੀ ਸਾਂਝ ਕਰਨੀ ਹੈ ਕਿ ਗੁਣ ਇਕੱਠੇ ਕਰਨੇ ਆ। ਦੇਖੋ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਵੀ ਹਰ ਇੱਕ ਬੰਦੇ ਵਿੱਚ ਸਾਰੇ ਗੁਣ ਨਹੀਂ, ਹਰ ਇੱਕ ਬੰਦੇ ਵਿੱਚ ਸਾਰੇ ਔਗਣ ਨਹੀਂ। ਬੰਦਾ ਮਨੁੱਖ ਗਲਤੀਆਂ ਹੋ ਜਾਂਦੀਆਂ, ਸਾਡੀਆਂ ਗਲਤੀਆਂ ਸਾਡੀ ਝੋਲੀ 'ਚ ਪਾ ਦਿਆ ਕਰੋ, ਗੁਰੂ ਦਾ ਗਿਆਨ ਜੀਵਨ 'ਚ ਪਾ ਦਿਆ ਕਰੋ, ਜੀਵਨ ਸਫਲ 'ਚ। ਹੁਣ ਮੈਂ ਬੇਨਤੀ ਕਰਦਾ ਸੀ, ਮਾਂ ਪਿਆਰੇ ਬੱਚੇ ਦੇ ਜੀਵਨ ਦੀਆਂ ਖੁਸ਼ੀਆਂ ਹੁੰਦੀਆਂ, ਜਦੋਂ ਮਾਂ ਚਲੀ ਜਾਂਦੀ ਆ, ਬੁੱਲ੍ਹਾਂ ਤੋਂ ਹਾਸੇ ਉੱਡ ਜਾਂਦੇ ਆ, ਹੱਸਿਆ ਨਹੀਂ ਜਾਂਦਾ। ਉਹ ਮੇਰਾ ਮਿੱਤਰ ਪਿਆਰਾ ਸੁਰਿੰਦਰ ਸਿੰਘ ਪੁਲਿਸ ਡਿਪਾਰਟਮੈਂਟ ਦੇ ਵਿੱਚ ਨਾ ਰਿਟਾਇਰਮੈਂਟ ਹੋਇਆ, ਪਾਰਟੀ ਰੱਖੀ, ਸਾਨੂੰ ਵੀ ਸੁਨੇਹਾ ਭੇਜਿਆ ਵੀ ਭਾਈ ਆਇਓ, ਆਪਣੇ ਘਰ ਪਾਰਟੀ ਹੈ। ਅਸੀਂ ਗਏ, ਮੇਰਾ ਮਨ ਆਗਾ, ਮੈਂ ਜਿੱਥੇ ਵੀ ਜਾਂਦਾ ਮੇਰਾ ਮਾਈਂਡ ਆ, ਮੈਂ ਉੱਥੋਂ ਗੁਣ ਇਕੱਠੇ ਕਰਨੇ। ਢੋਲ ਵੱਜਦੇ ਨੇ, ਸ਼ਹਿਨਾਈਆਂ ਵੱਜਦੀਆਂ ਨੇ, ਸਾਰਾ ਪਰਿਵਾਰ ਮਿੱਤਰ ਮੇਲੀ ਭੰਗੜੇ ਪਾ ਰਹੇ ਨੇ, ਕੋਈ ਚਾਹ ਪੀ ਰਿਹਾ, ਮਠਿਆਈਆਂ ਖਾ ਰਿਹਾ। ਮੈਂ ਵੀ ਗਿਆ, ਚਲੋ ਚਾਹ ਪੀਣ ਤੋਂ ਪਹਿਲਾਂ ਮੇਰਾ ਮਨ ਹੁੰਦਾ ਵੀ ਆਪਾਂ ਪਹਿਲਾਂ ਪਰਿਵਾਰ ਨੂੰ ਮਿਲੀਏ। ਮੈਂ ਪਰਿਵਾਰ ਨੂੰ ਮਿਲਿਆ, ਮੈਂ ਕਿਹਾ ਭਾਈ ਸਤਿੰਦਰ ਸਿੰਘ ਜੀ ਕਿੱਥੇ ਨੇ? ਕਹਿੰਦਾ ਜੀ ਇੱਥੇ ਹੀ ਹੋਣਗੇ, ਬਸ ਇੱਥੇ ਹੀ ਨੇ। ਮੇਰੇ ਮਨ ਦੇ ਵਿੱਚ ਨਾ ਇੱਕ ਇਸ ਤਰ੍ਹਾਂ ਦਾ ਵੱਜਿਆ ਝਟਕਾ ਜਿਹਾ ਵੀ ਸਾਰਾ ਪਰਿਵਾਰ, ਦੋਸਤ ਮਿੱਤਰ ਇੱਥੇ ਨੇ, ਉਹ ਇੱਥੇ ਨਹੀਂ। ਮੈਂ ਕਿਹਾ ਚਲੋ ਹਲਵਾਈਆਂ ਕੰਨੀ ਹੋਣਗੇ, ਮੈਂ ਹਲਵਾਈਆਂ ਕੰਨੀ ਦੇਖਿਆ, ਉੱਧਰ ਵੀ ਨਾ ਮਿਲੇ। ਮੈਂ ਗੇੜਾ ਜਿਹਾ ਖਾ ਕੇ ਨਾ ਉਹਦੇ ਅੰਦਰ ਨੂੰ, ਘਰ ਕੰਨੀ ਨੂੰ, ਕਮਰੇ ਵੱਲ ਨੂੰ ਚਲਿਆ ਗਿਆ। ਮੈਂ ਜਦੋਂ ਅੰਦਰ ਨੂੰ ਗਿਆ ਨਾ, ਮੈਨੂੰ ਇਸ ਤਰ੍ਹਾਂ ਦੀ ਮੂਵਮੈਂਟ ਜਿਹੀ ਹੋਈ ਜਿਵੇਂ ਕੋਈ ਅੰਦਰ ਹੁੰਦਾ ਵਾ। ਚਲੋ ਮੈਂ ਜਾਂਦੇ ਜਾਂਦੇ ਜਿਵੇਂ ਬਾਹਰ ਖੋਲ੍ਹ ਕੇ ਅੰਦਰ ਪ੍ਰਵੇਸ਼, ਅੰਦਰ ਗਿਆ। ਜਦੋਂ ਮੈਂ ਦੇਖਿਆ ਨਾ, ਉਹ ਸੁਰਿੰਦਰ ਸਿੰਘ ਦਾ ਕੰਧ ਵੱਲ ਨੂੰ ਮੂੰਹ ਕੀਤਾ, ਉਹ ਤ੍ਰਭਕ ਕੇ ਪਿੱਛਾਂ ਨੂੰ ਝਾਕਿਆ, ਉਹਦੀਆਂ ਅੱਖਾਂ ਦੇ ਵਿੱਚ ਪਾਣੀ ਸੀ, ਅੱਥਰੂ ਸੀ। ਉਹਦੀ ਵਿਛੜੀ ਹੋਈ ਮਾਂ ਦੀ ਜਿਹੜੀ ਫੋਟੋ ਕੰਧ ਤੇ ਲਟਕਾਈ ਹੋਈ ਸੀ ਨਾ, ਉਹਨੂੰ ਲਾਹ ਕੇ ਆਪਣੀ ਛਾਤੀ ਨਾਲ ਲਾਇਆ ਹੋਇਆ ਸੀ ਸੁਰਿੰਦਰ ਸਿੰਘ।
ਤੇ ਜਦੋਂ ਮੈਂ ਆਵਾਜ਼ ਮਾਰੀ, ਉਹ ਭੱਜ ਕੇ ਝਾਕਿਆ, ਭੁੱਬੀ ਰੋ ਪਿਆ। ਉਹ ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਅੱਜ ਖੁਸ਼ੀਆਂ ਨੇ, ਰੱਬ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਂ ਆਪਣੀ ਡਿਊਟੀ ਨੂੰ ਬੇਦਾਗ ਪੂਰੀ ਕਰਕੇ ਆਪਣੇ ਘਰ ਆਇਆ। ਮੇਰਾ ਪਰਿਵਾਰ, ਮੇਰੇ ਬੱਚੇ, ਮੇਰੇ ਦੋਸਤ ਮਿੱਤਰ ਖੁਸ਼ੀਆਂ ਮਨਾ ਰਹੇ ਨੇ, ਪਰ ਮੇਰੀਆਂ ਖੁਸ਼ੀਆਂ ਤਾਂ ਮੇਰੀ ਮਾਂ ਸੀ। ਮੇਰੀ ਮਾਂ ਹੁਣ ਵਿਛੜ ਗਈ ਹੈ ਮੇਰੇ ਤੋਂ। ਇਹ ਤੋਂ ਬਿਨਾਂ ਮੈਂ ਹੱਸ ਵੀ ਨਹੀਂ ਸਕਦਾ। ਕਹਿੰਦਾ, ਜੇ ਅੱਜ ਮਾਂ ਹੁੰਦੀ, ਇਹਨਾਂ ਖੁਸ਼ੀਆਂ ਨੂੰ ਚਾਰ ਚੰਨ ਲੱਗਣੇ ਸੀ। ਫਿਰ ਪਿਆਰਿਓ ਦੇਖੋ, ਆਹ ਅਵਸਥਾ ਬਣ ਜਾਂਦੀ ਹੈ, ਜਿਉਂਦੇ ਮਾਪਿਆਂ ਦੀ ਅਸੀਂ ਵਿਰਲਿਆਂ ਨੂੰ ਛੱਡ ਕੇ ਕਦਰ ਨਹੀਂ ਕਰਦੇ, ਬੇਕਦਰੀ ਕਰਦੇ ਹਾਂ। ਜਦੋਂ ਮਾਂ-ਬਾਪ ਦੀ ਫੋਟੋ ਕੰਧ ਤੇ ਟੰਗੀ ਜਾਂਦੀ ਨਾ, ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੇ ਆ, ਮਾਂ-ਬਾਪ ਦੀ ਕੀ ਸਾਡੀ ਜ਼ਿੰਦਗੀ ਦੇ ਵਿੱਚ ਰੋਲ ਸੀ। ਉਹ ਸੁਰਿੰਦਰ ਸਿੰਘ ਵਿਛੜੀ ਹੋਈ ਮਾਂ ਦੀ ਫੋਟੋ ਛਾਤੀ ਨਾਲ ਲਾ ਕੇ ਰੋ ਰਿਹਾ ਸੀ। ਕਹਿੰਦਾ, ਮਾਂ ਤੂੰ ਕਿੱਥੇ ਚਲੀ ਗਈ? ਅੱਜ ਮੇਰੇ ਘਰ ਖੁਸ਼ੀਆਂ ਆਈਆਂ ਸੀ, ਮੇਰੀਆਂ ਖੁਸ਼ੀਆਂ ਤਾਂ ਤੂੰ ਆ, ਤੂੰ ਚਲੀ ਗਈ, ਤੇਰੇ ਤੋਂ ਬਿਨਾਂ ਮੈਂ ਖੁਸ਼ੀ ਵੀ ਨਹੀਂ ਮਨਾ ਸਕਦਾ। ਫਿਰ ਪਿਆਰੇ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਦੁਬਾਰੇ ਨਹੀਂ ਲੱਭਦੀਆਂ। ਜਿਉਂਦਿਆਂ ਦੀ ਕਦਰ ਕਰਿਆ ਕਰੋ। ਮੈਂ ਜਦੋਂ ਮਾਂ ਦੀ ਕਥਾ ਕਰਕੇ ਬਾਹਰ ਜਾਂਦਾ, ਬਹੁਤ ਮਾਵਾਂ ਮੈਨੂੰ ਮਿਲਦੀਆਂ ਨੇ, ਕਿੰਨੀਆਂ ਦੇ ਅੱਖਾਂ ਦੇ ਵਿੱਚ ਪਾਣੀ ਆਉਂਦਾ, ਉਹ ਕਹਿੰਦੀਆਂ, ਪੁੱਤ, ਰੱਬ ਨੇ ਬਹੁਤ ਕੁਝ ਦਿੱਤਾ ਸਾਡੇ ਘਰ, ਪਰ ਮੇਰਾ ਬੱਚਾ ਮੇਰੇ ਲਵੇ ਬਹਿ ਕੇ ਦੋ ਘੜੀਆਂ ਮੇਰੇ ਨਾਲ ਗੱਲਬਾਤ ਨਹੀਂ ਕਰਦਾ। ਪਿਆਰਿਓ, ਅਸੀਂ ਛੋਟੇ ਵੀ ਮਾਂ-ਬਾਪ ਦੀ ਸਾਨੂੰ ਲੋੜ ਤੇ ਉਹ ਸਾਡੇ ਲਵੇ ਰਹੇ ਨੇ, ਸਾਨੂੰ ਪਾਲਦੇ ਰਹੇ ਨੇ। ਜਦੋਂ ਮਾਂ-ਬਾਪ ਬਜ਼ੁਰਗ ਹੋ ਜਾਣ, ਉਹ ਅਚੇਤ ਬੱਚਿਆਂ ਵਰਗੇ ਹੋ ਜਾਂਦੇ ਆ। ਇੱਕ ਤਾਂ ਸੁਚੇਤ ਬੱਚਾ ਹੁੰਦਾ, ਇੱਕ ਅਚੇਤ। ਅਚੇਤ ਬੱਚੇ ਦਾ ਖਾਣੇ ਪੀਣ ਦਾ, ਸਫਾਈ ਦਾ ਅਸੀਂ ਆਪ ਖਿਆਲ ਰੱਖਦੇ ਹਾਂ। ਅਚੇਤ ਬੱਚਾ ਆਪ ਮੁਹਾਰੇ ਬੋਲਦਾ, ਸਾਨੂੰ ਪਿਆਰਾ ਲੱਗਦਾ। ਜਦੋਂ ਬਜ਼ੁਰਗ ਅਚੇਤ ਅਵਸਥਾ ਵਿੱਚ ਚਲੇ ਜਾਂਦੇ, ਉਹ ਬੋਲਦੇ ਸਾਨੂੰ ਬੁਰੇ ਲੱਗਦੇ। ਜਦੋਂ ਅਸੀਂ ਅਚੇਤ ਅਵਸਥਾ 'ਚ ਸਾਨੂੰ ਸਾਂਭਦੇ ਸੀ, ਜਦੋਂ ਅਸੀਂ ਆਪ ਮੁਹਾਰੇ ਬੋਲਦੇ ਸੀ ਨਾ, ਉਹਨਾਂ ਨੂੰ ਪਿਆਰੇ ਲੱਗਦੇ ਸੀ, ਮੇਰਾ ਪੁੱਤ ਬੋਲਣ ਲੱਗ ਗਿਆ। ਤੇ ਅੱਜ ਉਹ ਸਾਨੂੰ ਖੰਘਦੇ ਵੀ, ਬੋਲਦੇ ਵੀ ਬੁਰੇ ਲੱਗਦੇ। ਮਾਂ-ਬਾਪ ਸਾਡੇ ਨਾਲ ਜੁੜੇ ਹੁੰਦੇ ਆ, ਉਹਨਾਂ ਨੇ ਜ਼ਿੰਦਗੀ ਦਾ ਸਮਾਂ ਸਾਨੂੰ ਦਿੱਤਾ ਹੁੰਦਾ। ਜਦੋਂ ਬਜ਼ੁਰਗ ਹੋ ਜਾਂਦੇ ਆ ਨਾ, ਇਹ ਗੁਣ ਲੈ ਕੇ ਜਾਇਓ। ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਹਿੰਦੇ ਹਾਂ ਜੀ, ਅਸੀਂ ਤਾਂ ਮਾਂ-ਬਾਪ ਨੂੰ ਕੱਪੜੇ ਵੀ ਪਹਿਲਾਂ ਸਵਾ ਕੇ ਦਿੰਦੇ ਹਾਂ, ਰੋਟੀ ਪਾਣੀ ਵੀ ਪਹਿਲਾਂ ਦਿੰਦੇ ਹਾਂ, ਉਹਨਾਂ ਲਵੇ ਬਹਿਣੇ ਆ। ਜ਼ਿੰਦਗੀ ਦਾ ਕੁਝ ਕੁ ਸਮਾਂ ਉਹਨਾਂ ਲਵੇ ਬਹਿ ਕੇ ਕੱਟਿਆ ਕਰੋ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਿਆ ਕਰੋ। ਜਿਹੜੇ ਬੱਚੇ ਦੋ ਘੜੀਆਂ ਮਾਂ-ਬਾਪ ਲਵੇ ਬਹਿ ਕੇ ਨਾ ਗੱਲਬਾਤ ਕਰਦੇ ਆ, ਹਾਲ ਚਾਲ ਪੁੱਛਦੇ ਆ, ਤੁਸੀਂ ਸਰਚ ਕਰ ਲਿਓ, ਫਿਰ ਉਹ ਮਾਂ-ਬਾਪ ਬਹੁਤ ਘੱਟ ਬਿਮਾਰ ਹੁੰਦੇ ਆ। ਕਈ ਮਾਂ-ਬਾਪ ਤਾਂ ਇਸੇ ਗੱਲੋਂ ਬਿਮਾਰ ਹੋਏ ਪਏ ਨੇ, ਬੱਚੇ ਬੁਲਾਉਂਦੇ ਹੀ ਨਹੀਂ, ਪਰਾਂ ਹੀ ਤੁਰੇ ਫਿਰਦੇ ਆ। ਇੱਕ ਮਾਂ ਮੈਨੂੰ ਮਿਲੀ, ਉਹ ਕਹਿੰਦੀ, ਪੁੱਤ ਮੈਂ ਨਾ ਸਵੇਰੇ ਜਾਗ ਪੈਂਦੀ ਹਾਂ ਸਾਜਰੇ, ਮੈਨੂੰ ਕਮਰਾ ਪਾ ਕੇ ਦਿੱਤਾ, ਮੈਂ ਬੂਹਾ ਖੋਲ੍ਹ ਕੇ ਬਹਿ ਜਾਂਦੀ ਹਾਂ ਬਾਹਰ, ਪੁੱਤ ਤੇ ਚਾਹ ਪਾਣੀ ਦੇ ਜਾਂਦਾ, ਪੀ ਲੈਂਦੀ ਹਾਂ। ਮੇਰਾ ਪੁੱਤ ਡਿਊਟੀ ਜਾਣ ਲਈ ਤਿਆਰ ਹੁੰਦਾ ਹੈਗਾ, ਇੱਧਰ ਭੱਜਦਾ, ਉੱਧਰ ਮੈਂ ਦੇਖੀ ਜਾਂਦੀ। ਮੈਨੂੰ ਐਂ ਹੁੰਦਾ, ਮੈਨੂੰ ਬੁਲਾਵੇ, ਹਾਕ ਮਾਰੇ ਵੀ ਬੇਬੇ ਮੈਂ ਜਾਣਾ ਗਾ। ਕਹਿੰਦੇ ਉਦੋਂ ਪਤਾ ਲੱਗਦਾ ਚੰਦਰਾ ਜਦੋਂ ਗੱਡੀ ਚੱਕ ਕੇ ਉਹ ਗਿਆ, ਉਹ ਗਿਆ। ਮੇਰਾ ਰੋਕੋ ਨਿਕਲ ਜਾਂਦਾ ਕਾਲਜੇ ਚੋਂ ਵੀ ਉਹ ਗਿਆ ਚੰਦਰਾ, ਬੁਲਾ ਕੇ ਨਹੀਂ ਗਿਆ। ਮਾਂ ਬਾਪ ਨੂੰ ਖੁਸ਼ ਕਰਨਾ ਕੋਈ ਵੱਡੀ ਗੱਲ ਨਹੀਂ, ਪਿਆਰਿਓ, ਦੋ ਘੜੀਆਂ ਬਹਿ ਕੇ ਗੱਲ ਕਰੋ ਉਹਨਾਂ ਨਾਲ, ਉਹਨਾਂ ਦੀ ਸੁਣੋ। ਤੇ ਮਾਂ ਰੋਟੀ ਖਾਂਦੀ ਆ, ਉਹਦੀ ਥਾਲੀ ਚੋਂ ਰੋਟੀ ਚੱਕ ਕੇ ਨਾ ਇੱਕ ਬੁਰਕੀ ਤੋੜ ਕੇ ਛਕ ਲਓ, ਤੁਸੀਂ ਮਾਂ ਦੀ ਖੁਸ਼ੀ ਦਾ ਅੰਤ ਨਹੀਂ ਪਾ ਸਕਦੇ।
ਤੇ ਉਹ ਸੁਰਿੰਦਰ ਸਿੰਘ ਨਾ ਫੋਟੋ ਲਾ ਕੇ ਛਾਤੀ ਨਾਲ ਮਾਂ ਨੂੰ ਯਾਦ ਕਰਕੇ ਰੋ ਰਿਹਾ ਸੀਗਾ। ਹਾਸੇ ਉੱਡ ਗਏ ਜ਼ਬਾਨ ਉੱਤੋਂ, ਸਹੁਰੇ ਕਾਹਤੋਂ ਤੁਰ ਜਾਂਦੀਆਂ ਮਾਵਾਂ ਛੱਡ ਕੇ ਜਹਾਨ ਤੋਂ, ਮਾਂ ਤੂੰ ਕਿਉਂ ਛੱਡ ਕੇ ਚਲੀ ਗਈ? ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ। ਗੁਰਬਾਣੀ ਨੇ ਵੀ ਇਹ ਹੁਕਮ ਦਿੱਤਾ ਵੀ ਭਾਈ ਜਿਹਦੇ ਨਾਲ ਪਿਆਰ ਆ ਉਹ ਤੋਂ ਪਹਿਲਾਂ ਚੱਲ ਵਸੀ, ਕਿਉਂ ਗਾ ਸਾਥੋਂ ਵਿਛੋੜਾ ਸਹਿਆ ਨਹੀਂ ਜਾਣਾ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਸੇ ਜੀਵਨਾ। ਵਿਛੋੜਾ ਸੁਣੈ ਡੋਕਾ ਬਿਨ ਡਿਠੇ ਮਰਿਓਗ, ਬਾਝ ਪਿਆਰੇ ਆਪਣੇ ਬਿਰਹੀ ਨਾ ਕੀ ਲੋਗ। ਆਪਣੇ ਪਿਆਰੇ ਤੋਂ ਬਿਨਾਂ ਜੀਣਾ ਬਹੁਤ ਕਠਿਨ ਹੈ। ਮਾਂ ਦਾ ਵਿਛੋੜਾ ਅਸਹਿ ਆ ਪਿਆਰਿਓ, ਇਹ ਸਹਿਣਾ ਔਖਾ ਗਾ। ਗੁਰੂ ਮਹਾਰਾਜ ਜੀ ਨੂੰ ਅਰਦਾਸ ਕਰਦੇ ਹਾਂ, ਪਾਤਸ਼ਾਹ ਜੀ ਕਿਰਪਾ ਕਰਿਓ, ਬੱਚਿਆਂ ਦੇ, ਪਰਿਵਾਰ ਦੇ ਸਨੇਹੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਭਾਣੇ ਦੀ ਦਾਤ ਬਖਸ਼ੋ। ਜਦੋਂ ਅਸੀਂ ਅਰਦਾਸ ਕਰਾਂਗੇ ਨਾ, ਆਪਾਂ ਅਰਦਾਸ ਕਰਨੀ ਆ, ਅਵਰ ਜੋਨ ਤੇਰੀ ਪਨਹਾਈ, ਇਸ ਧਰਤੀ ਮੈਂ ਤੇਰੀ ਸਰਦਾਈ। ਮਹਾਰਾਜ ਜੀ, ਤੂੰ ਇੱਥੇ ਸਾਨੂੰ ਸਰਦਾਰ ਬਣਾ ਕੇ ਭੇਜਿਆ ਗਾ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਏ। ਰੱਬ ਜੀ, ਕਿੰਨੇ ਦਿਨ ਹੋ ਗਏ ਨੇ, ਸਾਕ ਸਨੇਹੀ ਮਿੱਤਰ ਪਿਆਰੇ ਆ ਕੇ ਦਿਲਾਸਾ ਦਿੰਦੇ ਆ, ਪਰ ਜਿੰਨਾ ਚਿਰ ਤੂੰ ਸਾਡੇ ਸਿਰ ਤੇ ਮਿਹਰ ਹੱਥ ਨਹੀਂ ਧਰਦਾ, ਓਨਾ ਟਾਈਮ ਅਸੀਂ ਇਸ ਦੁੱਖ ਨੂੰ ਨਹੀਂ ਸਹਿ ਸਕਦੇ। ਅਸੀਂ ਗੁਰੂ ਜੀ ਦਾ ਓਟ ਆਸਰਾ ਲੈਣਾ ਪਿਆਰਿਓ। ਮਾਂ ਦੀ ਕਦਰ ਕਰਿਆ ਕਰੋ, ਜਦੋਂ ਮਾਂ ਚੱਲ ਜਾਂਦੀ ਹੈ ਤੇ ਫਿਰ ਮੁੜ ਕੇ ਹੱਟਾਂ ਤੋਂ ਵਿਕਦੀ ਨਹੀਂ ਮਿਲਦੀ। ਪੜ੍ਹਿਓ ਸਾਰੇ, ਇੰਨੀਆਂ ਗੂੜ੍ਹੀਆਂ ਸਾਵਾਂ ਜੱਗ ਤੋਂ ਲੱਭਦੀਆਂ ਨਹੀਂ ਤੇ ਫਿਰ ਸਮਾਪਤੀ ਹੈਗੀ। ਇੰਨੀਆਂ ਗੂੜ੍ਹੀਆਂ ਸਾਵਾਂ ਜੱਗ ਤੋਂ ਲੱਭਦੀਆਂ ਨੀ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨੀ। ਇੰਨੀਆਂ ਗੂੜ੍ਹੀਆਂ ਸਾਵਾਂ ਜੱਗ ਤੋਂ ਲੱਭਦੀਆਂ ਨੀ। ਇੰਨੀਆਂ ਗੂੜ੍ਹੀਆਂ ਸਾਵਾਂ ਜੱਗ ਤੋਂ ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨੀ। ਓ ਮਾਵਾਂ ਲੱਭਦੀਆਂ ਨੀ। ਮਾਵਾਂ ਲੱਭਦੀਆਂ ਨੀ। ਇੰਨੀਆਂ ਗੂੜ੍ਹੀਆਂ ਸਾਵਾਂ ਜੱਗ ਤੋਂ ਲੱਭਦੀਆਂ ਨੀ। ਤੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨੀ। ਤੁਰ ਜਾਵਣ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ। ਇੰਨੀਆਂ ਗੂੜ੍ਹੀਆਂ ਸਾਵਾਂ ਕਿਤੋਂ ਵੀ ਨਹੀਂ ਲੱਭਦੀਆਂ। ਪਿਆਰੋ, ਸਾਰੇ ਰਿਸ਼ਤੇ ਆਪੋ ਆਪਣੀ ਜਗ੍ਹਾ ਤੇ ਸਤਿਕਾਰਯੋਗ ਨੇ, ਪਰ ਮਾਂ ਵਾਲੀ ਜਗ੍ਹਾ ਕੋਈ ਨਹੀਂ ਲੈ ਸਕਦਾ। ਮਾਂ ਮਮਤਾ ਦੀ ਮੂਰਤ ਹੁੰਦੀ ਹੈ ਪਿਆਰੋ। ਮਾਂ ਜਿਹਾ ਪਰਸਾਵਾ ਗੁਰੂ ਮੈਨੂੰ ਕਿਤੋਂ ਨਜ਼ਰ ਨਾ ਆਵੇ, ਜਿੱਥੋਂ ਲੈ ਕੇ ਵੀ ਆਪਣੀ ਔਲਾਦ ਦਾ ਦੁੱਖ ਨਹੀਂ ਸਹਿ ਸਕਦਾ। ਬਾਕੀ ਬਨਸਪਤੀ ਦੇਖਦੇ ਹਾਂ ਪਿਆਰਿਓ, ਕਿਸੇ ਦਰਖਤ ਦੀ ਜੜ ਸੁੱਕ ਜਾਵੇ, ਦਰਖਤ ਸੁੱਕ ਜਾਂਦਾ। ਮਾਂ ਦੇ ਫੁੱਲ ਪੱਤਿਆਂ ਨੂੰ ਜਦੋਂ ਤੱਤੀ ਹਵਾ ਲੱਗਦੀ ਹੈ, ਮਾਂ ਮੁਰਝਾ ਜਾਂਦੀ ਹੈ। ਫੁੱਲ ਪੱਤੇ ਕੀ ਨੇ? ਔਲਾਦ, ਧੀਆਂ, ਪੁੱਤਰ, ਪੋਤਰੇ, ਦੋਹਤੇ, ਦੋਹਤੀਆਂ। ਇਹਨਾਂ ਨੂੰ ਕੋਈ ਆਂਚ ਆਉਂਦੀ ਤੇ ਮਾਂ ਮੁਰਝਾ ਜਾਂਦੀ ਹੈ। ਉਹੀ ਪਰਿਵਾਰ ਹੱਸਦੇ ਨੇ, ਉਹੀ ਪਰਿਵਾਰ ਖੁਸ਼ ਰਹਿੰਦੇ ਆ ਪਿਆਰਿਓ, ਜਿਹੜੇ ਘਰ ਪਰਿਵਾਰ ਦੇ ਵਿੱਚ ਮਾਂ ਬਾਪ ਖੁਸ਼ ਨੇ। ਜਿਹੜੇ ਬੱਚੇ ਮਾਂ ਬਾਪ ਦਾ ਖਿਆਲ ਰੱਖਦੇ ਆ, ਉਹ ਪਰਿਵਾਰ ਵੀ ਖੁਸ਼ ਰਹਿੰਦੇ ਹੈਗੇ। ਜਿਵੇਂ ਸਾਡਾ ਘਰ ਪਰਿਵਾਰ ਆ, ਪਰਿਵਾਰ ਦਾ ਇੱਕ ਪੇੜ ਆ, ਉਹਦੀਆਂ ਜੜ੍ਹਾਂ ਮਾਂ ਤੇ ਪਿਓ ਨੇ। ਉਹੀ ਦਰਖਤ ਹਰਾ ਭਰਾ ਰਹੂ ਜਿਹਦੀਆਂ ਜੜ੍ਹਾਂ ਸੁਰੱਖਿਅਤ ਨੇ, ਜਿਹਦੀਆਂ ਜੜ੍ਹਾਂ ਨੂੰ ਪਾਣੀ ਪੈਂਦਾ ਰਹੂਗਾ। ਜਿਹੜੇ ਦਰਖਤ ਦੀਆਂ ਜੜ੍ਹਾਂ ਸੁੱਕ ਜਾਂਦੀਆਂ ਨੇ ਪਿਆਰੇ, ਦਰਖਤ ਵੀ ਸੁੱਕ ਜਾਂਦਾ। ਜੇ ਅਸੀਂ ਮਾਂ-ਬਾਪ ਦਾ ਨਿਰਾਦਰ ਕਰਾਂਗੇ, ਮਾਂ-ਬਾਪ ਨੂੰ ਦੁੱਖ ਦੇਵਾਂਗੇ, ਅਸੀਂ ਖੁਸ਼ ਨਹੀਂ ਰਹਿ ਸਕਾਂਗੇ। ਕਲਯੁੱਗ ਆ ਪਿਆਰਿਓ, ਬਹੁਤ ਐਸੇ ਪਰਿਵਾਰ ਮਿਲੇ ਨੇ ਮੈਨੂੰ, ਘਰ ਵੀ ਲੈ ਕੇ ਜਾਂਦੇ ਆ, ਮਾਂ-ਬਾਪ ਨੂੰ ਫੁੱਲ ਦੀ ਨਹੀਂ ਲੱਗਣ ਦਿੰਦੇ, ਸਤਿਕਾਰ ਕਰਦੇ ਆ, ਕੋਲੇ ਬਹਿੰਦਾ, ਨੂੰਹ ਬੇਟੀਆਂ ਨੇ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਬੜਾ ਸਤਿਕਾਰ ਕਰਦੇ ਆ। ਪਰ ਕੁਝ ਐਸੇ ਵੀ ਪਰਿਵਾਰ ਮਿਲਦੇ ਜਿਹੜੇ ਨਿਰਾਦਰ ਕਰਦੇ ਆ। ਜਿਹੜੇ ਮਾਂ ਨੇ ਕੁੱਖ ਚੋਂ ਜੰਮੇ ਨੇ, ਉਹ ਕਹਿੰਦੇ ਆ, ਤੈਂ ਸਾਡੇ ਲਈ ਕੀ ਕੀਤਾ? ਮੈਂ ਨਾ ਇੱਕ ਦਿਨ ਕਿਸੇ ਗਲੀ ਵਿੱਚ ਦੀ ਤੁਰਿਆ ਜਾਂਦਾ ਸੀ, ਇੱਕ ਬੇਟਾ ਆਪਣੀ ਮਾਂ ਨਾਲ ਲੜ, ਬੁੱਢੀ ਮਾਂ, ਉਹਦੀਆਂ ਅੱਖਾਂ 'ਚ ਪਾਣੀ, ਵਿਚਾਰੀ ਰੋ ਰਹੀ। ਮੈਥੋਂ ਵੀ ਫਿਰ ਲਿਆ ਨਾ ਗਿਆ, ਉਹ ਮਾਂ ਦੇ ਨਾ ਹੂੰ ਕੇ ਮੋਢਾ, ਤੈਂ ਮੇਰੇ ਲਈ ਕਹਿੰਦਾ ਕੀ ਕੀਤਾ ਗਾ? ਮੈਂ ਉਹਨੂੰ ਫਿਰ ਮੋਢੇ ਤੋਂ ਫੜ ਲਿਆ, ਮੈਂ ਕਿਹਾ ਯਾਰ ਤੈਨੂੰ ਜਨਮ ਦਿੱਤਾ ਤਾਂ ਤੂੰ ਜੱਗ ਤੇ ਆਇਆ ਗਾ, ਆ ਜਿਹੜੇ ਤੂੰ ਬੋਲ ਬੋਲਦਾ ਇਸੇ ਮਾਂ ਨੇ ਦਿੱਤੇ ਆ, ਕਿ ਤੂੰ ਇਸੇ ਬੋਲਾਂ ਨਾਲ ਪੁੱਛਦਾ ਤੈਂ ਕੀ ਕੀਤਾ। ਜਿਹੜੇ ਬੋਲ ਨਹੀਂ ਸਕਦੇ ਨਾ, ਉਹਨਾਂ ਨੂੰ ਪੁੱਛ ਕੇ ਦੇਖ ਜ਼ਬਾਨ ਦੀ ਕਿੱਡੀ ਵੱਡੀ ਕੀਮਤ ਆ, ਕਿ ਇਸੇ ਮਾਂ ਨੇ ਤੈਨੂੰ ਬੋਲਣਾ ਸਿਖਾਇਆ ਗਾ, ਇਸੇ ਮਾਂ ਨੇ 9 ਮਹੀਨੇ ਪੇਟ 'ਚ ਪਾਲਿਆ, ਪੀੜਾਂ ਝੱਲ ਕੇ ਜਨਮ ਦਿੱਤਾ, ਤੈਨੂੰ ਪਾਲਿਆ, ਪਲੋਸਿਆ, ਵੱਡਿਆਂ ਕੀਤਾ। ਉਸੇ ਜ਼ਬਾਨ ਨਾਲ ਤੂੰ ਕਹਿਣਾ ਵੀ ਤੈਂ ਮੇਰੇ ਲਈ ਕੀ ਕੀਤਾ? ਸਾਧ ਸੰਗਤ ਜੀ, 1200 ਪਾਵਨ ਪਵਿੱਤਰ ਅੰਗ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਆ, ਸਾਨੂੰ ਸਮਝਾਉਂਦੇ ਆ, ਕਹਿੰਦੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੈ ਜਨੈ ਵਡੀਰੇ ਤੁਮ ਹਉ ਤਿਨ ਸਿਉ ਝਗਰਤ ਪਾਪ। ਉਹ ਬੱਚਿਆ, ਉਹ ਪਿਆਰਿਆ, ਜਿਹੜੇ ਮਾਂ-ਬਾਪ ਨੇ ਤੈਨੂੰ ਜਨਮਿਆ, ਪਾਲਿਆ, ਪਲੋਸਿਆ, ਵੱਡਿਆਂ ਕੀਤਾ, ਆਪਣੀਆਂ ਖੁਸ਼ੀਆਂ ਤੇਰੇ ਉੱਪਰ ਦੀ ਕੁਰਬਾਨ ਕੀਤੀਆਂ ਨੇ, ਉਸ ਮਾਂ-ਬਾਪ ਨੂੰ ਤੂੰ ਕਹਿਣਾ, ਤੁਸੀਂ ਮੇਰੇ ਲਈ ਕੀ ਕੀਤਾ? ਇਹ ਪਾਪ ਕਰਮ ਆ ਭਾਈ, ਇਹ ਪਾਪ ਨਾ ਕਮਾਈਂ। ਇੱਕ ਹੁੰਦੀ ਆ ਭੁੱਲ, ਭੁੱਲ ਦੀ ਹੁੰਦੀ ਆ ਮਾਫੀ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਭੁੱਲ ਦੀ ਮਾਫੀ ਹੁੰਦੀ ਆ ਕਿ ਜਿਹੜਾ ਪਾਪ ਕਰਮ ਦਾ ਉਹਦੀ ਸਜ਼ਾ ਹੁੰਦੀ ਆ ਮਾਂ-ਬਾਪ ਦੇ ਨਾਲ ਝਗੜਨਾ, ਉਹਨਾਂ ਨਾਲ ਉੱਚਾ ਬੋਲਣਾ, ਉਹਨਾਂ ਨੂੰ ਰੁੱਖਾ ਬੋਲਣਾ।
ਉਹਨਾਂ ਦਾ ਨਿਰਾਦਰ ਕਰਨਾ ਇਹ ਪਾਪ ਕਰਮ ਆ ਭਾਈ। ਜਿਹੜੇ ਬੱਚੇ ਮਾਂ-ਬਾਪ ਨਾਲ ਝਗੜ ਕੇ ਪਾਪ ਕਰਮ ਕਰਦੇ, ਇਹਦੀ ਸਜ਼ਾ ਮਿਲੂਗੀ। ਖਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਫਿਰ ਗੁਰੂ ਜੀ ਕਹਿੰਦੇ ਆ, ਜਿਹੜਾ ਪਾਪ ਆ ਨਾ, ਫਿਰ ਕਹਿੰਦੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਧਾਣੀਐ ਤਿਉ ਮਥੇ ਧਰਨ। ਮਾਂ ਬਾਪ ਦਾ ਸਤਿਕਾਰ ਕਰੋ। ਚਲੋ ਸਮਾਂ ਮੈਨੂੰ ਹੋਰ।